The TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਕੀ ਪੰਜਾਬ ਦੇ ਵਿੱਚ ਅਕਾਲੀ ਦਲ ਭਾਜਪਾ ਦਾ ਗੱਠਜੋੜ ਹੋਵੇਗਾ? ਇਸ ਗੱਲ ਨੂੰ ਲੈ ਕੇ ਮੁੜ ਤੋਂ ਸਿਆਸਤ ਗਰਮਾਈ ਆ, ਸਵਾਲ ਖੜੇ ਹੋਏ ਨੇ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਅਕਾਲੀ ਦਲ ਬੀਜੇਪੀ ਦੇ ਇਕੱਠਿਆਂ ਦਾ ਜਿਹੜਾ ਪੋਸਟਰ ਲੱਗਿਆ, ਨਵੇਂ ਸਾਲ ਦੀਆਂ ਵਧਾਈਆਂ ਦਾ ਪੋਸਟਰ ਲੱਗਿਆ, ਜਿਸ ਦੀ ਤਸਵੀਰ ਵੀ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤੁਸੀਂ ਪੋਸਟਰ ਦੇ ਵਿੱਚ ਦੇਖੋ ਕਿ ਅਕਾਲੀ ਦਲ ਅਤੇ ਬੀਜੇਪੀ ਦਾ ਇਕੱਠਿਆਂ ਪੋਸਟਰ ਲਾ ਕੇ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਜਿਹੜੇ ਸੀਨੀਅਰ ਲੀਡਰਸ਼ਿਪ ਆ, ਭਾਵੇਂ ਅਕਾਲੀ ਦਲ ਦੀ ਹੋਵੇ ਤੇ ਭਾਵੇਂ ਬੀਜੇਪੀ ਦੀ ਹੋਵੇ, ਉਹਨਾਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਨੇ, ਜਿਸ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਮਾਣਯੋਗ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜਾਂ ਫਿਰ ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ, ਕਾਰਜਕਾਰੀ ਪੰਜਾਬ ਬੀਜੇਪੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਉਧਰਲੇ ਪਾਸੇ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਪੰਜਾਬ ਪ੍ਰਧਾਨ ਅਤੇ ਬਠਿੰਡਾ ਤੋਂ ਐਮਪੀ ਹਰਸਿਮਰਤ ਕੌਰ ਬਾਦਲ ਦੀ ਤਸਵੀਰ ਲਗਾਈ ਗਿਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਜਿਹੜਾ ਮਨਸੀਰਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ, ਉਸ ਦੀ ਵੀ ਜਿਹੜੀ ਥੱਲੇ ਤਸਵੀਰ ਲੱਗੀ ਆ ਤੇ ਉਸ ਦੇ ਵੱਲੋਂ ਜਿਹੜਾ ਇਹ ਤਸਵੀਰ ਲਗਾ ਕੇ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਗਈਆਂ ਨੇ। ਪਰ ਕੀ ਹੁਣ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਵੇਗਾ? ਇਸ ਗੱਲ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ। ਪਰ ਇਸ ਗੱਲ ਦੇ ਵਿਚਾਲੇ ਇੱਕ ਅਹਿਮ ਗੱਲ ਇਹ ਵੀ ਹੈ ਕਿ ਜਦੋਂ ਇਹ ਪੋਸਟਰ ਲੱਗਦੇ ਨੇ, ਕੁਝ ਸਮੇਂ ਦੇ ਵਿੱਚ ਜਿਹੜਾ ਇਹ ਪੋਸਟਰ ਉਤਰ ਵੀ ਜਾਂਦੇ ਨੇ। ਜਿਹੜਾ ਮਨਸੀਰਤ ਸਿੰਘ ਨਾਂ ਦੇ ਨੌਜਵਾਨ ਦੀ ਨਾਲ ਤਸਵੀਰ ਦੇ ਨਾਲ ਪੋਸਟਰ ਲੱਗਿਆ ਹੋਇਆ ਤੇ ਕੁਝ ਸਮੇਂ ਬਾਅਦ ਪੋਸਟਰ ਉਤਰ ਜਾਂਦੇ ਨੇ। ਕੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਵੇਗਾ? ਇਹ ਸਵਾਲ ਖੜੇ ਹੋਏ ਨੇ। ਪਰ ਇੱਕ ਅਹਿਮ ਗੱਲ ਇਹ ਆ ਕਿ ਜਿਹੜਾ ਸਾਡੇ ਦਾ ਟੀਵੀ ਐਨਆਰਆਈ ਦੇ ਰਿਪੋਰਟਰ ਨੇ ਜਿਹੜੇ, ਉਹਨਾਂ ਦੁਆਰਾ ਗੱਲਬਾਤ ਕੀਤੀ ਗਈ ਆ ਬੀਜੇਪੀ ਦੇ ਆਗੂਆਂ ਦੇ ਨਾਲ। ਤੁਹਾਨੂੰ ਫੋਨ ਲਾਈਨ ਤੇ ਜਿਹੜੀ ਗੱਲਬਾਤ ਹੋਈ ਆ ਉਹ ਵੀ ਸਾਂਝੀ ਕਰਾਂਗੇ, ਪਰ ਉਹਨਾਂ ਦੇ ਵੱਲੋਂ ਇਸ ਗੱਲ ਤੋਂ ਕਿਨਾਰਾ ਕਰ ਲਿਆ ਗਿਆ ਕਿ ਮਨਸੀਰਤ ਸਿੰਘ ਜਿਹੜਾ ਯੂਥ ਆਗੂ ਆ, ਇਹਦਾ ਬੀਜੇਪੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਆ ਕਿ ਅਸੀਂ ਇਸ ਜਿਸ ਨੇ ਵੀ ਇਹ ਪੋਸਟਰ ਲਾਏ ਨੇ ਉਸ ਦੇ ਉੱਪਰ ਕਾਰਵਾਈ ਕਰਾਵਾਂਗੇ, ਯਾਨੀ ਕਿ ਉਹਨਾਂ ਕਿਹਾ ਕਿ ਕਿਸੇ ਦੇ ਨੇ ਗਲਤ ਤਰੀਕੇ ਦੇ ਨਾਲ ਜਿਹੜਾ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਇਸ ਪੋਸਟਰ ਦੇ ਨਾਲ ਇਹ ਸਵਾਲ ਖੜੇ ਹੋ ਚੁੱਕੇ ਨੇ, ਸਿਆਸਤ ਗਰਮਾ ਚੁੱਕੀ ਆ। ਕੀ ਅਕਾਲੀ ਦਲ ਬੀਜੇਪੀ ਦਾ ਜਿਹੜਾ ਗੱਠਜੋੜ ਆ ਸਾਲ 2020 ਦੇ ਵਿੱਚ ਟੁੱਟ ਗਿਆ ਸੀ ਕਿਸਾਨੀ ਅੰਦੋਲਨ ਵੇਲੇ, ਕੀ ਮੁੜ ਤੋਂ ਗੱਠਜੋੜ ਹੋਵੇਗਾ? ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਦੋਂ ਵੀ ਭਾਵੇਂ ਅਕਾਲੀ ਦਲ ਪੰਜਾਬ ਦੀ ਕੋਈ ਸੀਨੀਅਰ ਲੀਡਰਸ਼ਿਪ ਹੋਵੇ, ਉਸ ਨੂੰ ਸਵਾਲ ਹੁੰਦਾ, ਉਹਨਾਂ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਗੱਠਜੋੜ ਤੋਂ, ਤੇ ਉਧਰਲੇ ਪਾਸੇ ਜੇਕਰ ਕਦੇ ਬੀਜੇਪੀ ਨੂੰ ਗੱਠਜੋੜ ਨੂੰ ਸਵਾਲ ਹੁੰਦਾ ਤੇ ਉਹਨਾਂ ਦੇ ਵੱਲੋਂ ਵੀ ਜਿਹੜਾ ਇਨਕਾਰ ਆ ਉਹ ਕਰ ਦਿੱਤਾ ਜਾਂਦਾ। ਪਰ ਇਸ ਪੋਸਟਰ ਨੇ ਸਿਆਸਤ ਗਰਮਾ ਕੇ ਰੱਖ ਦਿੱਤੀ ਆ। ਪਰ ਇਸ ਦੇ ਵਿਚਾਲੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਫਿਲਹਾਲ ਇਹ ਪੁਸ਼ਟੀ ਨਹੀਂ ਹੋਈ ਹੈ ਕਿ ਪੋਸਟਰ ਆ ਇਹ ਕਿਸ ਨੇ ਲਗਾਏ ਨੇ, ਇਸ ਦੇ ਜਾਂਚ ਦਾ ਵਿਸ਼ਾ। ਪਰ ਇਹ ਜਿਹੜੇ ਪੋਸਟਰ ਨੇ ਇਹ ਕਾਰਪੋਰੇਸ਼ਨ ਦੇ ਵੱਲੋਂ ਨਾਲ ਦੀ ਨਾਲ ਉਤਰਵਾ ਵੀ ਦਿੱਤੇ ਗਏ ਨੇ। ਤੇ ਉਧਰਲੇ ਪਾਸੇ ਮਨਸੀਰਤ ਸਿੰਘ ਇੱਕ ਨੌਜਵਾਨ ਦਾ ਜਿਹੜਾ ਨਾਮ ਦੱਸਿਆ ਜਾ ਰਿਹਾ, ਜਿਸ ਦੀ ਇਸ ਪੋਸਟਰ ਦੇ ਉੱਪਰ ਨਾਮ ਵੀ ਲੱਗਿਆ ਤੇ ਬਕਾਇਦਾ ਨਾਮ ਲਿਖਿਆ ਤੇ ਜਿਹੜੀ ਤਸਵੀਰ ਆ ਉਹ ਲਗਾਈ ਗਈ ਹੈ। ਤੇ ਉਧਰਲੇ ਪਾਸੇ ਬੀਜੇਪੀ ਦੇ ਵੱਲੋਂ ਜਿਹੜਾ ਇਸ ਗੱਲ ਤੋਂ ਕਿਨਾਰਾ ਕਰ ਦਿੱਤਾ ਗਿਆ, ਜਵਾਬ ਦੇ ਦਿੱਤਾ ਗਿਆ ਕਿ ਅਸੀਂ ਇਹ ਪੋਸਟਰ ਨਹੀਂ ਲਗਾਏ, ਇਸ ਨੌਜਵਾਨ ਦਾ ਸਾਡੀ ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਇਸ ਗੱਲ ਨੂੰ ਲੈ ਕੇ ਜੋ ਸਾਡੇ ਰਿਪੋਰਟਰ ਦੇ ਨਾਲ, ਦਾ TV NRI ਦੇ ਨਾਲ ਜੋ ਬੀਜੇਪੀ ਆਗੂਆਂ ਦੀ ਗੱਲਬਾਤ ਹੋਈ ਹੈ ਫੋਨ ਲਾਈਨ ਤੇ, ਇੱਕ ਵਾਰ ਤੁਹਾਡੇ ਨਾਲ ਉਹ ਵੀ ਸਾਂਝੀ ਕਰ ਦਿੰਦੇ ਹਾਂ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਜੀ, ਅੰਮ੍ਰਿਤਸਰੋਂ ਮੁਕੇਸ਼ ਗੱਲ ਕਰ ਰਿਹਾ ਮੀਡੀਆ ਤੋਂ।
ਹਾਂਜੀ ਮੁਕੇਸ਼ ਜੀ।
ਸੰਧੂ ਸਾਹਿਬ, ਜਿਹੜੇ ਪੋਸਟਰ ਲੱਗੇ ਆ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਬਾਰੇ, ਇਹਦੇ ਬਾਰੇ ਪੁੱਛਣਾ ਸੀ।
ਦੇਖੋ, ਅਸੀਂ ਇਹਦੇ ਖਿਲਾਫ ਨਾ ਇੱਕ ਦਰਖਾਸਤ ਦੇਣ ਜਾ ਰਹੇ ਹਾਂ। ਕੋਈ ਕਿਸੇ ਨੇ ਕੋਈ ਸ਼ਰਾਰਤ ਹੈ ਅਸੀਂ ਇਹ ਸਾਡਾ ਕੋਈ ਨਾ ਕਾਰਜਕਰਤਾ ਹੈ ਤੇ ਨਾ ਹੀ ਅਸੀਂ ਕੋਈ ਇਹਨੂੰ ਜਾਣਦੇ ਹਾਂ।
ਜੀ। ਠੀਕ ਹੈ ਜੀ।
ਤੇ ਅਸੀਂ ਇਹਦੇ ਖਿਲਾਫ ਇੱਕ ਦਰਖਾਸਤ ਦੇਣ ਜਾ ਰਹੇ ਹਾਂ ਪੁਲਿਸ ਨੂੰ ਕਿ ਇਹ 'ਤੇ ਕਾਰਵਾਈ ਹੋਵੇ, ਇਹ ਕਿਸ ਤਰ੍ਹਾਂ ਕਿਸ ਬਿਹਾਫ 'ਤੇ ਨੇ ਪੋਸਟਰ ਲਾਏ ਆ।
ਜੀ, ਤੇ ਸੰਧੂ ਸਾਹਿਬ, ਇਹਦਾ ਕੋਈ ਰੂਲ ਨਹੀਂ ਹੁੰਦਾ ਵੀ ਪਾਰਟੀ ਤੋਂ ਪੁੱਛ ਕੇ ਲਗਾਉਣਾ ਹੁੰਦਾ, ਕਿਉਂਕਿ ਹੁਣ ਨਵਾਂ ਸਾਲ ਵੀ ਲੰਘ ਗਿਆ।
ਨਹੀਂ, ਸਾਡਾ ਕਾਰਜਕਰਤਾ ਹੀ ਨਹੀਂ ਹੈਗਾ।
ਜੀ।
ਇਹ ਸਾਡਾ ਕਾਰਜਕਰਤਾ ਹੀ ਨਹੀਂ ਹੈਗਾ, ਪਤਾ ਨਹੀਂ ਕੌਣ ਹੈ।
ਠੀਕ ਹੈ ਜੀ।
ਰੂਲ ਤੇ ਹੈਗਾ ਨਾ ਕਾਰਜ, ਇੱਕ ਸਾਡਾ ਕਾਰਜਕਰਤਾ ਹੀ ਨਹੀਂ ਹੈ, ਅਸੀਂ ਤੇ ਇਹਦੇ ਖਿਲਾਫ ਕਾਰਵਾਈ ਕਰਾਵਾਂਗੇ ਨਾ ਵੀ ਇਹ ਤਾਂ ਸਾਡਾ ਕਾਰਜਕਰਤਾ ਹੀ ਨਹੀਂ ਹੈਗਾ।
ਜੀ, ਸੰਧੂ ਸਾਹਿਬ, ਇਹਦੇ 'ਚ ਇਹ ਗੱਲ ਹੁੰਦੀ ਹੈ ਕਿ ਕੋਈ ਜਿਹੜੀ ਫਲੈਕਸ ਪ੍ਰਿੰਟਿੰਗ ਜਿੱਥੋਂ ਹੁੰਦੀ ਹੈ ਉਹਨਾਂ ਕੋਲ ਵੀ ਕੋਈ ਲਾਇਸੈਂਸ ਹੋਣਾ ਚਾਹੀਦਾ ਵੀ ਅਗਰ ਕਿਸੇ ਦਾ ਪੋਸਟਰ ਕੱਢਦੇ ਪਏ ਤੇ ਉਹ ਪਾਰਟੀ ਹਾਈ ਕਮਾਂਡ ਤੋਂ ਜਾਂ ਕੋਈ ਲੈਟਰ ਹੋਵੇ ਉਹਦੇ ਬਿਹਾਫ ਤੇ?
ਹਾਂ ਹਾਂ, ਜ਼ਰੂਰ, ਉਹਨਾਂ ਨੂੰ ਵੀ ਪੁੱਛਣਾ ਚਾਹੀਦਾ ਹੈ ਕਿ ਇਹ ਕੀ ਹੈ। ਮੈਂ ਬਾਕੀ ਕਾਨੂੰਨੀ ਰਾਏ ਲੈ ਕੇ ਨਾ ਸਾਡੇ ਲੀਗਲ ਜਿਹੜੇ ਸਾਡੇ ਇੰਚਾਰਜ ਨੇ ਉਹਨਾਂ ਕੋਲ ਕਾਨੂੰਨੀ ਰਾਏ ਲੈ ਕੇ ਤੇ ਅਸੀਂ ਉਹਦੇ ਅਨੁਸਾਰ ਆਪਾਂ ਕਾਰਵਾਈ ਕਰਦੇ ਹਾਂ।
ਜੀ। ਠੀਕ ਹੈ, ਧੰਨਵਾਦ ਜੀ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਜੀ।